ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਪਰਮਜੀਤ ਜੀ ਹੋਰੀ, ਰਣਜੀਤ ਜੀ ਹੋਰੀ, ਤੁਸੀਂ ਸਾਰੇ ਜਿਹੜੇ ਆਏ ਹੋ ਸੱਜਣ, ਅਸੀਂ ਕੋਈ ਵੀ ਭਾਸ਼ਣ ਭੂਸ਼ਣ ਵਾਲਾ ਚੱਕਰ ਨਹੀਂ ਹੈ। ਤਾਂ ਰਾਣਾ ਜੀ ਨੇ ਆ ਮੇਜ਼ ਮੂਜ ਜੇ ਰਖਾ ਤੇ, ਮੈਂ ਤਾਂ ਕਹਿ ਦਿੰਦਾ ਉਹਨਾਂ ਆਪ ਬਹਿ ਕੇ ਗੱਲਾਂ ਕਰਦੇ ਆ ਯਾਰ, ਕਿਉਂਕਿ ਅਸੀਂ ਤਾਂ ਭਰਾਵੋ ਗੱਲਾਂ ਕਰਨ ਆਏ ਤੁਹਾਡੇ ਨਾਲ। ਤੇ ਗੱਲਾਂ ਇਹ, ਜਿਵੇਂ ਲੱਖੇ ਨੇ ਪਹਿਲਾਂ ਜ਼ਿਕਰ ਕੀਤਾ ਕਿ ਆਪਾਂ ਜੇ ਰਲਾਂਗੇ ਮਿਲਾਂਗੇ ਨਹੀਂ ਨਾ, ਤਾਂ ਕੰਮ ਚਲਿਆ ਜਾਣਾ। ਕਦੇ ਕਦੇ ਕੁਝ ਗੱਲਾਂ 'ਚ ਕੁਦਰਤ ਆਪਣੇ ਆਪ ਸਬੱਬ ਬਣਾ ਦਿੰਦੀ ਹੈ। ਪੰਜਾਬ ਦਾ ਜਿਹੜਾ ਸਤਲੁਜ ਪ੍ਰਵੇਸ਼ ਕਰਦਾ ਹੈ, ਉਹ ਵੀ ਆਹੀ ਹੈ, ਨਾਲ ਹੀ ਹੈ। ਜਦੋਂ ਇਸ ਖਿੱਤੇ ਦੀ, ਇਸ ਇਲਾਕੇ ਦੀ ਤਕਦੀਰ ਬਦਲੀ ਸੀ, ਦਸਵੀਂ ਪਾਤਸ਼ਾਹੀ ਨੇ ਜੋ ਕੇਸਗੜ੍ਹ ਸਾਹਿਬ ਦੇ ਵਿੱਚ ਖਾਲਸਾ ਸਾਜਿਆ ਸੀ, ਉਹ ਵੀ ਇੱਥੇ ਹੀ ਆ, ਅਸੀਂ ਉੱਥੋਂ ਹੀ ਅਰਦਾਸ ਕਰਕੇ ਚੱਲੇ ਆ। ਕਦੇ ਕਦੇ ਕੁਦਰਤਨ ਉਹ ਗੱਲਾਂ ਹੋ ਜਾਂਦੀਆਂ ਨੇ ਕਿ ਪੰਜਾਬ ਦੀ ਇੱਕੋ ਇੱਕ ਜ਼ਰੂਰੀ ਚੀਜ਼ ਜਾਂ ਕੁਦਰਤੀ ਸੋਮਾ, ਉਹ ਪਾਣੀ ਹੈ, ਤੇ ਉਹੀ ਖਰਾਬ ਹੋ ਗਿਆ, ਉਹੀ ਨਿਕਲ ਗਿਆ। ਮੈਂ ਰਾਣਾ ਜੀ ਨਾਲ ਆਉਂਦੇ ਹੋਏ ਅਸੀਂ ਗੱਲਾਂ ਕਰ ਰਹੇ ਸੀ, ਕਿੰਨਾ ਥੱਲੇ ਚਲਿਆ ਗਿਆ ਤੁਹਾਡਾ ਪਾਣੀ। ਪਹਿਲਾਂ ਤਾਂ ਖੁਰਚ ਕੇ ਕੱਢ ਲੈਂਦੇ ਸੀ, ਹੁਣ ਹੱਥ ਨਾਲ ਕੱਢ ਲੈਂਦੇ ਸੀ, ਕਿੱਥੇ ਚਲਿਆ ਗਿਆ। ਤੇ ਅਗਲੇ ਸਾਲਾਂ 'ਚ ਵੇਖ ਲਿਓ, ਜੇ ਨਾ ਬੋਲੇ ਕਿੱਥੇ ਜਾਊਗਾ। ਇੱਥੋਂ ਸਾਡਾ ਰਾਜ ਕਹਿ ਲੋ, ਜਿਹੜਾ ਪੰਜਾਬੀਆਂ ਦਾ ਰਾਜ ਸੀ ਸਹੀ ਮਾਇਨਿਆਂ 'ਚ। ਇਹ ਬੜੀਆਂ ਗੱਲਾਂ ਕਰਦੇ ਨੇ ਨਾ ਕਿ ਸੈਕੂਲਰ ਰਾਜ, ਸੈਕੂਲਰ ਰਾਜ ਉਦੋਂ ਸੀਗਾ। ਸਾਰੀ ਮਿਨਿਸਟਰੀ ਵੇਖ ਲਓ, ਸਾਰਾ ਕੁਝ ਵੇਖ ਲਓ। ਆ ਉਹੀ ਜਗ੍ਹਾ ਹੈ ਜਿੱਥੇ ਗੋਰਿਆਂ ਦਾ ਇੱਕ ਨੁਮਾਇੰਦਾ ਸੀ ਮੈਟਕਾਫ, ਜਿਹੜਾ ਸ਼ੇਰੇ ਪੰਜਾਬ ਦੇ ਪਿੱਛੇ ਪਿੱਛੇ ਲੱਗ ਕੇ ਇੱਥੇ ਆ ਕੇ ਸੰਧੀ ਹੋਈ ਸੀ ਅਠਾਰਾਂ ਸੌ ਨੌਂ ਚ। ਉਸ ਤੋਂ ਬਾਅਦ ਇਹ ਮੁਕਰਰ ਹੋ ਗਿਆ ਸੀ ਕਿ ਪੰਜਾਬ ਇਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਜਾਂ ਉਹਨਾਂ ਦਾ ਰਾਜ ਇਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਤੇ ਗੋਰੇ ਇੱਧਰ ਰਹਿਣਗੇ।
ਸਤਲੁਜ ਕਿਨਾਰਾ ਮੰਨਿਆ ਤਾ ਜੀ।
ਸਤਲੁਜ ਕਿਨਾਰਾ ਮੰਨਿਆ ਗਿਆ ਸੀ।
ਚਾਈਨਾ ਤੱਕ।
ਆ ਜਗਦੀਪ ਨੇ ਗੱਲ ਕੀਤੀ ਸੀ ਵਿਰਾਸਤ ਦੀ, ਕੋਈ ਇੱਥੇ ਜਿੱਥੇ ਸੰਧੀ ਹੋਈ ਸੀ ਕੋਈ ਬਣਾਇਆ ਇਹਨਾਂ ਨੇ ਕੁਛ?
ਉਹ ਟੁੱਟਣ ਬ- ਬਦ ਹਾਲਤ ਹੈ ਜੀ, ਬਣਾਇਆ ਸੀਗਾ ਪਰ ਉਹ ਬੁੱਤ ਵੀ ਟੁੱਟੇ ਹੋਏ ਮਹਾਰਾਜ ਦੇ।
ਹੁਣ ਤੁਸੀਂ ਵੇਖ ਲਓ, ਉੱਥੇ ਬੁੱਤ ਵੀ ਟੁੱਟ ਗਏ, ਬੁਰਾ ਹਾਲ ਹੈ। ਤੇ ਉੱਥੇ ਘਰ, ਸਕਾਟਲੈਂਡ ਚਲੇ ਜਾਓ ਤੁਸੀਂ, ਇੱਕ ਇੱਕ ਘਰ, ਇੱਕ ਇੱਕ ਕਿਲਾ, ਸ਼ੇਕਸਪੀਅਰ ਦਾ ਘਰ, ਲੋਕ ਵਿਜ਼ਿਟ ਮਤਲਬ ਉੱਥੇ ਜਾਂਦੇ ਆ ਟਿਕਟ ਲੈ ਕੇ, ਇੰਨਾ ਖਿਆਲ ਰੱਖਿਆ ਹੋਇਆ ਹੈ। ਸਾਡੇ ਹੈ ਇਹ ਕੀ ਸਾਡਾ ਕਲਚਰ ਬਚਿਆ ਹੋਇਆ ਹੈ? ਸਾਡਾ ਪੰਜਾਬ ਹੈਗਾ ਹੈ, ਸਾਡੀ ਲੈਂਗੁਏਜ ਹੈਗੀ ਹੈ। ਅਬ ਮੈਨੂੰ ਲੱਖੇ ਦੀ ਬੜੀ ਵਧੀਆ ਗੱਲ ਆਂਦਾ, ਜਦੋਂ ਮੈਂ ਬਰਸ਼ ਲੈ ਕੇ ਜਿੱਥੇ ਵੀ ਪੰਜਾਬੀ ਨਹੀਂ ਹੁੰਦੀ ਸੀਗੀ, ਹਿੰਦੀ ਜਾਂ ਇੰਗਲਿਸ਼ ਹੁੰਦੀ ਸੀ, ਮੈਂ ਕਾਲਾ ਕਰ ਦਿੰਦਾ ਸੀ। ਆਂਦਾ ਮੈਨੂੰ ਬੜੇ ਥਾਵਾਂ ਤੋਂ ਫੋਨ ਆਏ, ਬਾਈ ਸਾਡੇ ਵੀ ਆਈ। ਆਂਦਾ ਉਹ ਗੱਲ ਸੁਣੋ, ਤੁਹਾਡੇ ਬਰਸ਼ ਨਹੀਂ ਮਿਲਦਾ, ਕਾਲਾ ਰੰਗ ਨਹੀਂ ਮਿਲਦਾ, ਮਾਰ ਦਿਓ। ਇਹਦੇ ਲਈ ਕੋਈ ਕੁਛ ਖੂਹ ਪੁੱਟਣਾ ਪੈਣਾ।
ਜਿਹੜਾ ਸ਼ੁਰੂਆਤ ਹੁੰਦੀ ਹੈ ਨਾ, ਉਹ ਸਭ ਤੋਂ ਪਹਿਲਾਂ ਜਿਹੜਾ ਬੰਦਾ ਵਿਕਟਮ ਹੁੰਦਾ, ਜਿਹੜਾ ਬੰਦਾ ਸਫਰ ਕਰ ਰਿਹਾ ਹੁੰਦਾ, ਜਿਹੜਾ ਬੰਦਾ ਉਸ ਸਫਰਿੰਗ ਕਰਕੇ ਭੋਗ ਰਿਹਾ ਹੁੰਦਾ, ਉਹਨੂੰ ਬੋਲਣਾ ਪੈਂਦਾ ਆ। ਅਸੀਂ ਹੁਣੇ ਇੱਕ ਪਿੰਡ ਸੀ, ਕਿਹੜਾ ਪਿੰਡ ਸੀ ਜਿੱਥੇ ਉਹ ਨਾਲ ਖੜੇ ਸੀ ਆਪਾਂ ਪੱਥਰਾਂ ਤੇ, ਭਲਾ ਬਣਾ, ਉੱਥੇ ਗੱਲਾਂ ਕਰਨ ਲੱਗ ਗਏ ਤੇ ਗੱਲਾਂ ਗੱਲਾਂ ਚੋਂ ਗੱਲ ਆਈ ਕਿ ਜੀ ਸਾਡੇ ਕੋਈ ਬੰਦੇ ਨਹੀਂ ਉੱਠਦੇ।
ਪਨਾਮ ਪਨਾਮ ਮੋਲਾ ਬਸ
ਤਾਂ ਲੱਖੇ ਨੇ ਕੌੜੀ ਗੱਲ ਕਹਿ ਦਿੱਤੀ ਸੀ, ਆਂਦਾ ਯਾਰ ਫਿਰ ਤੁਸੀਂ ਨਹੀਂ ਉੱਠੋਗੇ ਤਾਂ ਸਾਡੀ ਜ਼ਿੰਮੇਵਾਰੀ ਹੈ। ਆ ਜੀਰਾ ਫੈਕਟਰੀ ਬੰਦ ਹੋਈ, ਗੰਦ ਪਾਉਂਦੀ ਸੀ, ਪੱਚੀ ਪਿੰਡ ਸੀ, ਫਾਈਨਲੀ ਪੰਜਾਬ ਪਹੁੰਚ ਗਿਆ ਉੱਥੇ ਤੇ ਹੋਈ ਬੰਦ। ਤੇ ਜੇ ਤੁਹਾਡੇ ਆਹ ਫੈਕਟਰੀ ਗੰਦ ਪਾਈ ਜਾਂਦੀ ਹੈ ਪੀ ਐਸ ਸੀ ਐਲ, ਉਹ ਮੈਂ ਵੇਖਿਆ ਉਹਦੇ ਨਾਲ ਉਹਨਾਂ ਨੇ ਸੁਆਹ ਦੇ ਢੇਰ ਲਾ ਕੇ ਰੱਖ ਲੈਂਦੇ ਨੇ, ਉੱਡ ਉੱਡ ਕੇ ਦਰਿਆ 'ਚ ਪੈਂਦੇ ਨੇ, ਤੁਹਾਡੇ ਸਿਰਾਂ 'ਚ ਪੈਂਦੇ ਨੇ, ਤਾਂ ਕੌਣ ਬੋਲੂਗਾ? ਉਸੇ ਤਰ੍ਹਾਂ ਜੇ ਤੁਹਾਡਾ ਇੱਥੇ ਮਸਲਾ ਹੈ ਕੋਈ, ਜੇ ਤੁਹਾਡੀ ਨਹਿਰ ਦੀ ਗੱਲ ਹੈ, ਹੁਣ ਜੀ ਨਹਿਰ ਅੱਗੇ ਫਾਈਲਾਂ 'ਚ ਹੀ ਦੱਬੀ ਪਈ ਹੈ, ਹਜੇ ਮਿਨਿਸਟਰੀ ਤੱਕ ਵੀ ਨਹੀਂ ਗਈ। ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ, ਜਦੋਂ ਐਮ ਐਲ ਏ ਜਿਹੜੇ ਬਣਦੇ ਨੇ ਤੁਹਾਡੇ ਜਾਂ ਬਣਨਾ ਚਾਹੁੰਦੇ ਨੇ, ਜਦੋਂ ਆਉਂਦੇ ਨੇ ਕਿਤੇ ਪੁੱਛ ਲਿਆ ਕਰੋ ਉਹਨਾਂ ਤੋਂ। ਅਸੀਂ ਸਾਰੇ ਪਿੰਡ ਪਿੰਡ ਜਾ ਕੇ ਇੱਕੋ ਹੋਕਾ ਦੇ ਰਹੇ ਹਾਂ ਕਿ ਬੰਦੇ ਰੱਬ ਦਿਓ, ਨਿੱਜ ਰੱਖੋ ਪਾਸੇ। ਜੇ ਨਿੱਜ ਨਾਲ ਜਦੋਂ ਆਪਾਂ ਕਹਿ ਦਿੰਨੇ ਆ ਨਾ ਮੈਂ ਕਿਉਂ ਕਰਾਂ, ਉਹ ਜਾਣੇ, ਇਹ ਮਸਲਾ ਤਾਂ ਫਲਾਨੇ ਪਿੰਡ ਦਾ ਹੈ, ਇਹ ਫਲਾਨੇ ਇਲਾਕੇ ਦਾ ਹੈ, ਸਾਨੂੰ ਕੀ ਹੈ ਨਾ। ਫਿਰ ਦੱਸੋ ਕਰਤਾਰ ਸਿੰਘ ਸਰਾਭੇ ਨੇ ਇਕੱਲੇ ਨੇ ਆਜ਼ਾਦੀ ਲੈਣੀ ਸੀ? ਭਗਤ ਸਿੰਘ ਨੂੰ ਕੀ ਜਾਨ ਜਾਂਦੀ ਸੀ? ਆ ਦਸ਼ਮੇਸ਼ ਪਿਤਾ ਨੂੰ ਕੀ ਜ਼ਰੂਰਤ ਸੀ ਚਾਰ ਸਾਹਿਬਜ਼ਾਦੇ ਸ਼ਹੀਦ ਕਰਾਉਣ ਦੀ? ਜਾਂ ਹੋਰ ਜਿੰਨੀਆਂ ਉਦਾਹਰਨਾਂ ਮਦਨ ਲਾਲ ਢੀਂਗਰੇ ਦੀ ਲੈ ਲਓ। ਚਲੋ
ਊਧਮ ਸਿੰਘ।
ਊਧਮ ਸਿੰਘ ਹਰੀ ਕਿੰਨੀ ਦੂਰ ਜਾ ਕੇ ਉਹਨਾਂ ਨੇ ਉਹਨੂੰ ਮਾਰਿਆ, ਰਹਿ ਲੈਂਦੇ ਉਹ ਵੀ ਇੰਗਲੈਂਡ 'ਚ, ਗਦਰੀ ਬਾਬੇ ਅਮਰੀਕਾ ਛੱਡ ਕੇ ਆ ਗਏ ਉਹਨਾਂ ਦਿਨਾਂ 'ਚ, ਤਾਂ ਆਜ਼ਾਦੀ ਤੋਂ ਬਾਅਦ ਵੀ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਰਹੀਆਂ। ਕਿਉਂ? ਸਾਡੇ ਲਈ। ਤੇ ਯਾਰ ਅਸੀਂ ਆਪਣੇ ਆਪ ਨੂੰ ਬਚਾ ਵੀ ਨਹੀਂ ਸਕਦੇ, ਉਹਨਾਂ ਨੇ ਤਾਂ ਸਾਨੂੰ ਆਜ਼ਾਦੀ ਦੇਤੀ, ਆਪਾਂ ਆਪਣੇ ਆਪ ਨੂੰ ਵੀ ਨਹੀਂ ਬਚਾ ਸਕਦੇ। ਜਿਹੜੇ ਵੀ ਇਲਾਕੇ ਦੀ ਜਦੋਂ ਅਸੀਂ ਨਿਕਲੇ ਸੀ, ਅਸੀਂ ਕਾਲੇ ਪਾਣੀ ਨੂੰ ਮੇਨ ਮੁੱਦਾ ਬਣਾ ਕੇ ਨਿਕਲੇ ਆਂ, ਕਿਉਂਕਿ ਪਾਣੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸ਼ੈ ਹੈ। ਸੱਤਰ ਪਰਸੈਂਟ ਸਾਡੇ 'ਚ ਪਾਣੀ ਹੈ। ਰੋਟੀ ਤੋਂ ਬਿਨਾਂ ਚੱਲ ਜੂ, ਕਿਸੇ ਵੀ ਚੀਜ਼ ਤੋਂ ਬਿਨਾਂ ਚੱਲ ਜੂ, ਪਾਣੀ ਇੱਕ ਦਿਨ ਨਾ ਮਿਲੇ ਬੰਦਾ ਮਰ ਜੂ। ਤੇ ਜੇ ਉਹੀ ਪਾਣੀ ਸਾਡਾ ਗੰਦਾ ਕਰ ਰਿਹਾ, ਵਹਿਮ ਚ ਨਾ ਰਿਓ ਜੇ, ਇਹ ਸਾਰਾ ਜਿਹੜਾ ਧਰਤੀ ਥੱਲੇ ਪਾਇਆ ਜਾ ਰਿਹਾ, ਇਹ ਤੁਹਾਡੇ ਪਿੰਡ ਵੀ ਰਗੜੇ ਚ ਆਉਣੇ ਆ। ਤੁਹਾਡਾ ਪਾਣੀ ਥੱਲੇ ਨਹੀਂ ਗਿਆ, ਐਵੇਂ ਹੀ ਚਲਿਆ ਗਿਆ। ਕਿਉਂ ਗਿਆ? ਕਿਉਂਕਿ ਪੰਜਾਬ ਦਾ ਪਾਣੀ, ਨਾਸਾ ਦੀ ਸਟੱਡੀ ਹੈ, ਦੁਨੀਆ ਦੇ ਵਿੱਚ ਸਭ ਤੋਂ ਜਲਦੀ ਥੱਲੇ ਜਾ ਰਿਹਾ ਹੈ, ਬੰਜਰ ਹੋਣ ਵੱਲ ਜਾ ਰਹੇ ਹਾਂ ਆਪਾਂ। ਆ ਜਿਹੜੇ ਇੰਨੇ ਇੰਨੇ ਸੌ ਕਰੋੜ ਦੀਆਂ ਗੱਲਾਂ ਕਰਦੇ ਆ ਨਾ, ਬੰਜਰ ਹੋ ਗਈ, ਕਿਸੇ ਨੇ ਲੈਣੀ ਨਹੀਂ ਜ਼ਮੀਨ।
ਤੇ ਕੌਣ ਬੋਲੂਗਾ ਪਹਿਲਾਂ? ਤੁਹਾਡੇ ਕਿਸੇ ਦੇ ਵੀ ਘਰੇ ਚੋਰੀ ਹੋਵੇ, ਕੁਝ ਗਲਤ ਹੋਵੇ, ਤੁਸੀਂ ਡਾਂਗ ਨਹੀਂ ਚੱਕਦੇ, ਬੋਲਦੇ ਨਹੀਂ, ਤੇ ਪੰਜਾਬ ਤੁਹਾਡਾ ਘਰ ਨਹੀਂਗਾ, ਆਹ ਰੋਪੜ ਤੁਹਾਡਾ ਡਿਸਟ੍ਰਿਕਟ ਨਹੀਂਗਾ, ਆਹ ਪਿੰਡ ਤੁਹਾਡਾ ਪਿੰਡ ਨਹੀਂਗਾ। ਉਦੋਂ ਅਸੀਂ ਕਹਿ ਦਿੰਦੇ ਪਿੰਡ ਦਾ ਰੌਲਾ ਹੈ, ਮੇਰਾ ਘਰ ਤਾਂ ਆ ਰਿਹਾ, ਮੈਂ ਕਿਉਂ ਰੌਲਾ ਪਾਵਾਂ, ਮੈਂ ਕਿਉਂ ਬੋਲਾਂ? ਤੇ ਜਦੋਂ ਬੋਲਦੇ ਆ ਫਿਰ ਤੁਹਾਨੂੰ ਵੰਡ ਦਿੰਦੇ ਨੇ। ਸਾਡੇ ਚੋਂ ਕੋਈ ਹਿੰਦੂ ਬਣ ਜਾਂਦਾ ਹੈ, ਕੋਈ ਸਿੱਖ ਬਣ ਜਾਂਦਾ ਹੈ, ਕੋਈ ਮੁਸਲਮਾਨ ਬਣ ਜਾਂਦਾ ਹੈ। ਜੇ ਉੱਥੋਂ ਬਚ ਜਾਓ ਤਾਂ ਫਿਰ ਦਲਿਤ ਬਣ ਜਾਂਦਾ ਹੈ, ਜੱਟ ਬਣ ਜਾਂਦਾ ਹੈ, ਬ੍ਰਾਹਮਣ ਬਣ ਜਾਂਦਾ ਹੈ। ਇਹ ਤੁਹਾਨੂੰ ਵੰਡਣ ਦੇ ਤਰੀਕੇ ਹੈ। ਆ ਚੰਦਭਾਨ ਪਿੰਡ 'ਚ ਕੀ ਹੋ ਰਿਹਾ ਫਰੀਦਕੋਟ ਕੋਲੇ? ਇਹ ਵੰਡਿਆ ਜਾ ਰਿਹਾ ਹੈ। ਤੁਹਾਨੂੰ ਵੰਡ ਵੰਡ ਕੇ ਤੁਹਾਡੇ ਤੇ ਰਾਜ ਕੀਤਾ ਜਾਂਦਾ ਹੈ। ਉਹ ਗੋਰੇ ਚਲੇ ਗਏ ਤੇ ਸਾਡੇ ਕੋਲੇ ਕਾਲੇ ਅੰਗਰੇਜ਼ ਛੱਡ ਗਏ, ਜਿਹੜੇ ਸਾਨੂੰ ਵੰਡਣ ਤੇ ਲੱਗੇ ਨੇ, ਔਰ ਅਸੀਂ ਵੰਡੇ ਜਾ ਰਹੇ ਹਾਂ। ਵੰਡਦੇ ਕਿਉਂ ਨੇ? ਕਿਉਂਕਿ ਤੁਸੀਂ ਆਪਦੇ ਅਸਲ ਮੁੱਦਿਆਂ ਤੇ ਨਾ ਆਵੋ। ਤੁਸੀਂ ਇਹ ਨਾ ਪੁੱਛੋ ਐਮਐਲਏ ਤੋਂ, ਮੁੱਖ ਮੰਤਰੀ ਤੋਂ, ਸਰਕਾਰ ਤੋਂ, ਮਿਨਿਸਟਰਾਂ ਤੋਂ ਕਿ ਦੱਸ ਭਾਈ ਸਾਡੀ ਨਹਿਰ ਕਿਉਂ ਨਹੀਂ ਬਣਾਈ, ਦੱਸ ਭਾਈ ਸਾਡਾ ਪਾਣੀ ਥੱਲੇ ਕਿਉਂ ਜਾ ਰਿਹਾ, ਆ ਸੜਕ ਕਿਉਂ ਟੁੱਟੀ ਹੈ, ਜੋ ਵੀ ਹੋਰ ਕੰਮ ਨੇ। ਆਹੀ ਫੈਕਟਰੀ ਤੁਹਾਡੀ, ਉਹ ਇੱਕ ਸੌ ਵੀਹ ਕਰੋੜ ਰੁਪਈਆ ਖੁਦ ਲਾਇਆ ਸਰਕਾਰ ਨੇ, ਬਾਅਦ ਚ ਉਹਦਾ ਸਰਕਾਰ ਦਾ ਹਿੱਸਾ ਬਿਆਲੀ ਕਰੋੜ ਚ ਵੇਚਤਾ। ਇੱਕ ਸਾਲ ਦੇ ਅੰਦਰ ਇੰਨੀਆਂ ਚੋਰੀਆਂ ਠੱਗੀਆਂ ਤੁਹਾਡੇ ਨਾਲ ਹੋ ਰਹੀਆਂ ਨੇ, ਕਿਤੇ ਸੋਚਿਆ ਬੋਲੀਏ? ਤੇ ਜੇ ਖੁਦ ਨਹੀਂ ਬੋਲੇ ਤੇ ਜਾਂ ਜੋ ਬੋਲੇ ਉਹਦੇ ਨਾਲ ਖੜੋ। ਅੱਜ ਅਸੀਂ ਆਏ ਵੀ ਕਿਉਂ ਆ ਕਿ ਤੁਹਾਨੂੰ ਅਸੀਂ ਕਹੀਏ ਕਿ ਜੋ ਵੀ ਤੁਹਾਡੇ ਨਿੱਜੀ ਮਸਲੇ ਨੇ, ਨਿੱਜੀ ਮੇਰੀ ਮੁਰਾਦ ਹੈ ਪਿੰਡ ਤੋਂ, ਇਲਾਕੇ ਤੋਂ ਜਾਂ ਡਿਸਟ੍ਰਿਕਟ ਤੋਂ, ਕਿਤੇ ਵੀ ਤੁਹਾਨੂੰ ਕੋਈ ਤੰਗ ਕਰੇ ਕਿ ਜੇ ਤੁਸੀਂ ਬੋਲੇ ਤੁਹਾਡੇ ਵਿਰੁੱਧ, ਜਿਵੇਂ ਲੱਖੇ ਨੇ ਕਿਹਾ ਉਹ ਡੀਐਸਪੀਆਂ ਦਾ, ਤੁਸੀਂ ਤਾਂ ਚਾਰ ਬੰਦੇ ਹੋ, ਖਬਰਦਾਰ ਜੇ ਆਏ ਤਾਂ। ਇਹ ਜੇ ਬੰਦੇ ਨੂੰ ਆ ਰਾਣਾ ਜੀ ਹਰੀ ਹੈ, ਭਗਵੰਤ ਹੁਰੀ ਹੈ, ਬੈਂਸ ਸਾਹਿਬ ਹੁਰੀ ਹੈ, ਜਾਂ ਤੁਹਾਡੇ ਪਿੰਡ ਤੋਂ ਨੇ ਪਰਮਜੀਤ ਹੁਰੀ, ਰਣਜੀਤ ਸਿੰਘ ਹੁਰੀ, ਇਹਨਾਂ ਨੂੰ ਦੱਸਿਓ ਜੇ ਇਲਾਕਾ ਇਕੱਠਾ ਕਰਨਗੇ। ਜੇ ਇਲਾਕੇ ਨਾਲ ਵੀ ਨਹੀਂ ਗੱਲ ਬਣੀ ਤਾਂ ਅਸੀਂ ਪੂਰੇ ਪੰਜਾਬ ਨੂੰ ਇਕੱਠਾ ਕਰਕੇ ਅਸੀਂ ਆਵਾਂਗੇ, ਫਿਰ ਵੇਖਾਂਗੇ ਕਿਵੇਂ ਨਹੀਂ ਮੰਨਦੇਗੇ। ਕਿਉਂਕਿ ਲੋਕਤੰਤਰ 'ਚ ਲੋਕ ਸਭ ਤੋਂ ਵੱਡੀ ਤਾਕਤ ਹੈ। ਕਿਉਂਕਿ ਸਰਕਾਰ ਸਕੂਲਾਂ ਜਿਹੜੀਆਂ ਹੁੰਦੀਆਂ, ਆਫੀਸਰ ਜਿਹੜੇ ਹੁੰਦੇ ਨੇ, ਇਹ ਤੁਹਾਡੀ ਸਹਾਇਤਾ ਲਈ, ਤੁਹਾਡੀ ਸੇਵਾ ਲਈ ਨੇ। ਮਾਲਕ ਤੁਸੀਂ ਹੈ, ਇਹ ਨਹੀਂ ਗੇ। ਸੋ ਬੋਲਿਓ ਜੇ। ਅਸੀਂ ਅੱਜ ਤੁਹਾਨੂੰ ਇੱਕ ਨੰਬਰ ਵੀ ਦੇਵਾਂਗੇ, ਉਸ ਨੰਬਰ ਤੇ ਆਪਦਾ ਪਿੰਡ ਦਾ ਨਾਂ, ਆਪਦਾ ਨਾਂ WhatsApp ਦੇ ਵਿੱਚ ਮੈਸੇਜ ਕਰਕੇ ਭੇਜਿਓ ਜੇ। ਅਸੀਂ ਤੁਹਾਡੇ ਨਾਲ ਤੇ ਤੁਸੀਂ ਸਾਡੇ ਨਾਲ ਜੁੜ ਜੂਗੇ। ਫਿਰ ਕੋਈ ਧੱਕਾ ਹੋਇਆ ਤਾਂ ਬੰਦੇ ਦੇ ਪੁੱਤ ਬਣਾ ਦਿਆਂਗੇ ਧੱਕਾ ਕਰਨ ਵਾਲੇ ਨੂੰ, ਕੋਈ ਵੀ ਹੋਵੇ, ਸਰਕਾਰ ਹੋਵੇ, ਕਿਉਂਕਿ ਲੋਕਾਂ ਮੂਹਰੇ ਕੋਈ ਨਹੀਂ ਖੜ ਸਕਦਾਗਾ। ਪਰ ਆਪਦੀ ਗੱਲ ਤੇ ਮੈਂ ਇੱਕ ਗੱਲ ਕਹੂੰਗਾ, ਆਪਦੀ ਗੱਲ ਤੇ ਤੁਹਾਡੇ ਕੋਈ ਮਸਲਾ ਹੋਵੇ, ਪਹਿਲਾਂ ਤੁਹਾਨੂੰ ਬੋਲਣਾ ਪਊਗਾ, ਪਹਿਲਾਂ ਤੁਹਾਨੂੰ ਇਕੱਠੇ ਹੋਣਾ ਪਊਗਾ, ਪੰਜਾਬ ਬਾਅਦ ਚ ਆਊਗਾ।
ਜਿਵੇਂ ਜਿੱਥੇ ਜਿਹਦਾ ਮਸਲਾ ਹੁੰਦਾ, ਜਦੋਂ ਉਹ ਬੋਲ ਪੈਂਦਾ ਤਾਂ ਕੰਮ ਹੋ ਜਾਂਦਾ। ਇੱਕ ਮਸ਼ਹੂਰ ਗੱਲ ਹੈ ਸਾਡੇ, ਜਿਹੜਾ ਬੋਲੂ ਉਹੀ ਕੁੰਡਾ ਖੋਲੂ। ਤਾਂ ਕੁੰਡਾ ਤਾਂ ਹੀ ਖੁੱਲਣਾ ਜਦੋਂ ਸਭ ਤੋਂ ਪਹਿਲਾਂ ਜਿਹਦੇ ਜਿੱਥੇ ਪ੍ਰੋਬਲਮ ਆ ਉਹ ਬੋਲੇ, ਫਿਰ ਅਸੀਂ ਆਵਾਂਗੇ। ਇਸੇ ਲਈ ਅਸੀਂ ਪਿੰਡ ਪਿੰਡ ਤੁਰੇ ਫਿਰਦੇ ਹਾਂ, ਆਪਦਾ ਕੰਮ ਛੱਡ ਕੇ ਸ਼ਹਿਰ ਸ਼ਹਿਰ ਤੁਰੇ ਫਿਰਦੇ ਹਾਂ ਕਿ ਲੋਕਾਂ ਨੂੰ ਜਾਗਰਤ ਕਰ ਲਈਏ। ਵਜ੍ਹਾ ਕਿਉਂ ਪਈ? ਕਿਉਂਕਿ ਆ ਜਿਹੜੀਆਂ ਸਰਕਾਰਾਂ ਸੀ, ਬੱਤੀ ਐਮ ਏ ਐਫ ਇਹ ਪਾਣੀ ਨੂੰ ਮਾਪਣ ਦਾ ਤਰੀਕਾ ਹੈ। ਸਾਡਾ ਪਾਣੀ ਸੀ, ਅੱਜ ਗਿਆਰਾਂ ਬਚਿਆ, ਗਿਆਰਾਂ ਵੀ ਕਹਿਣ ਨੂੰ ਹੈ, ਅੱਠ ਬਚਿਆ। ਆ ਇੱਥੋਂ ਇੱਕ ਤੁਹਾਡੇ ਹੀ ਨਹਿਰ ਨਿਕਲੀ ਸੀ, ਅੱਠ ਐਮ ਏ ਐਫ ਲੈ ਕੇ ਜਾ ਰਹੀ ਹੈ। ਔਰ ਉਦੋਂ ਦੇ ਲੀਡਰਾਂ ਤੋਂ ਮੈਂ ਪੁੱਛਦਾ ਹਾਂ, ਆ ਤੁਸੀਂ ਚੜ੍ਹਾਈ ਵਾਲੇ ਪਾਸੇ ਨੂੰ ਨਹਿਰ ਬਣਾਤੀ ਜਿਹੜੀ ਆ ਰਾਜਸਥਾਨ ਫੀਡਰ ਸੀ ਵੀ,
ਇੱਧਰ ਜਾਂਦੀ ਆ ਸਾਹਮਣੇ ਆ ਦੂਰ ਦੂਰ ਪਹਾੜੀ ਆ।
ਇਧਰ ਹੁਣ ਪੁੱਠੇ ਪਾਸੇ ਨੂੰ ਬਣਾਈ, ਕੀ ਆਫਤ ਆ ਗਈ ਸੀ ਵੀ? ਆ ਤੁਹਾਡੇ ਇਲਾਕੇ ਨੂੰ ਕਦੋਂ ਦੀ ਚਾਹੀਦੀ, ਉਹ ਵੀ ਬੱਤੀ ਕਿਲੋਮੀਟਰ ਦੀ, ਉਹ ਬਣਾ ਨਹੀਂ ਰਹੇ। ਕਿਹੜਾ ਮੁਆਵਜ਼ਾ ਮਿਲਦਾ ਸਾਨੂੰ ਇਹਦਾ ਵੀ? ਅਸੀਂ ਗੰਗਾ ਨਗਰ ਗਏ ਕਿਉਂਕਿ ਕਾਲੇ ਪਾਣੀ ਦੇ ਮਸਲੇ 'ਚੋਂ ਸਾਡੇ ਨਾਲ ਰਲ ਕੇ ਲੜ ਰਹੇ ਸੀ, ਉਹ ਵੀ ਵਿਕਟਮ ਨੇ। ਆਂਦੇ ਜੀ ਤੁਸੀਂ ਨਹਿਰ ਦੀ ਗੱਲ ਕਰਦੇ ਹੋ, ਲੱਖਾਂ ਦਾ ਯਾਰ ਕਿਉਂ ਨਾ ਕਰੀਏ, ਅਸੀਂ ਤਾਂ ਪੰਜਾਬ ਦੇ ਹਾਂ। ਤੁਸੀਂ ਗੰਗਾ ਨਗਰ ਦੀ ਜਾਂ ਰਾਜਸਥਾਨ ਦੀ ਗੱਲ ਨਹੀਂ ਕਰ ਰਹੇ। ਸੋ ਸਾਡਾ ਇਹ ਫਰਜ਼ ਬਣਦਾ ਕਿ ਆਪਦੀ ਮਿੱਟੀ ਦੀ, ਆਪਦੇ ਘਰ ਦੀ, ਆਪਦੇ ਇਲਾਕੇ ਦੀ ਤੇ ਆਪਦੇ ਪੰਜਾਬ ਦੀ, ਉਸ ਤੋਂ ਬਾਅਦ ਦੇਸ਼ ਦੀ ਆਊਗਾ ਗੱਲ ਕਰੀਏ। ਜੇ ਨਹੀਂ ਕਰਾਂਗੇ ਕਿਸੇ ਬਗਾਨੇ ਨੇ ਨਹੀਂ ਕਰਨੀ। ਸੋ ਆਹ ਨੰਬਰ ਵੀ ਅਸੀਂ ਬੋਲ ਦਿੰਨੇ ਆ, ਕੋਈ ਗੱਲ ਹੋਵੇ ਪਲੀਜ਼ ਹਿੰਮਤ ਕਰਿਓ ਜੇ ਤੁਹਾਨੂੰ ਕਿਤੇ ਕੋਈ ਪ੍ਰੋਬਲਮ ਹੋਵੇ ਅਸੀਂ ਆਵਾਂਗੇ। ਤੇ ਜੇ ਸਾਨੂੰ ਮਸਲਾ ਸਾਨੂੰ ਚਾਹੀਦੇ ਹੋਏ ਤੁਸੀਂ ਤਾਂ ਤੁਸੀਂ ਆਇਓ ਜੀ। ਆ ਕਾਲੇ ਪਾਣੀ ਦਾ ਮਸਲਾ ਸੀ ਬੁੱਢੇ ਨਾਲੇ ਦਾ, ਹੋਇਆ ਸੀ ਹੱਲ? ਕਿਉਂ ਰੌਲਾ ਪੈ ਗਿਆ? ਕਿਉਂਕਿ ਪੰਜਾਬ ਉੱਠ ਕੇ ਆ ਗਿਆ, ਸਾਰੇ ਜਣੇ ਖੜੇ ਹੋ ਗਏ। ਇਹ ਸਰਕਾਰ ਦੀ ਮਜਬੂਰੀ ਬਣੋ। ਸਰਕਾਰ ਦੀ ਮਜਬੂਰੀ ਕੀ ਹੈ? ਜਦੋਂ ਆਪਾਂ ਉਹਦੀ ਵੋਟ ਤੇ ਚੋਟ ਕਰਦੇ ਹਾਂ, ਜਦੋਂ ਉਹਨੂੰ ਲੱਗਦਾ ਅਸੀਂ ਹਾਰ ਜਾਂਗੇ, ਅਸੀਂ ਜਿੱਤ ਨਹੀਂ ਪਾਵਾਂਗੇ। ਕਿਉਂ ਅਸੀਂ ਗੱਲ ਕਰ ਰਹੇ ਹਾਂ ਡੋਮਿਸਾਈਲ ਦੀ? ਜੇ ਬੋਨਾਫਾਈਡ ਦਾ ਬਣਾ ਸਕਦੇ ਆ, ਰਾਜਸਥਾਨ ਬਣਾ ਸਕਦਾ ਲੈਂਡ ਦਾ ਕਾਨੂੰਨ ਸੱਠ ਦੇ ਵਿੱਚ, ਇਹ ਬਹੱਤਰ ਦੇ ਵਿੱਚ ਕਰਨਾਟਕਾ ਪ੍ਰਪੋਜ਼ ਕਰ ਸਕਦਾ, ਈਸਟਰਨ ਸਟੇਟ ਕਰ ਸਕਦੀਆਂ, ਤਾਂ ਪੰਜਾਬ 'ਚ ਕਿਉਂ ਨਹੀਂ ਵੀ? ਪੰਜਾਬ ਨੇ ਕੀ ਗੁਨਾਹ ਕੀਤਾ? ਫਿਰ ਪਤਾ ਕੀ ਆਂਦੇ ਨੇ, ਨਹੀਂ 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 ਇਹ ਤਾਂ ਫਿਰ, ਅਰੇ ਯਾਰ ਅਸੀਂ ਪੰਜਾਬੀਆਂ ਦੀ ਗੱਲ ਕਰ ਰਹੇ ਹਾਂ ਔਰ ਪੰਜਾਬੀਆਂ 'ਚ ਹਰ ਬੰਦਾ, ਚਾਹੇ ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਤਾਂ ਪੰਜਾਬੀਆਂ ਦੀ ਗੱਲ ਪੰਜਾਬ ਵਾਲੇ ਨਾ ਕਰਨ। ਪਰ ਇਹ ਗੱਲ ਨੂੰ ਵਜ਼ਨ ਕਦੋਂ ਮਿਲੂਗਾ? ਜਦੋਂ ਪੰਜਾਬੀ ਨਾਲ ਖੜੇ ਹੋਣਗੇ। ਕਿਉਂ ਸਾਡੇ ਮੁੰਡੇ ਚਾਲੀ ਚਾਲੀ ਲੱਖ ਲਾ ਕੇ ਬਾਹਰ ਜਾਣ? ਕੀ ਆਹ ਦੇਸ਼ ਕੈਨੇਡਾ ਨਾਲੋਂ ਬੈਟਰ ਨਹੀਂਗਾ, ਜਿੱਥੇ ਬਾਰਾਂ ਮਹੀਨੇ ਰਹਿ ਸਕਦੇ ਹੋ? ਉੱਥੇ ਛੇ ਮਹੀਨੇ ਜਿਉਣਾ ਦੁੱਬਰ ਹੈ, ਠੰਡ ਇੰਨੀ ਹੈ, ਪਰ ਉਹਨਾਂ ਦਾ ਸਰਕਾਰ ਚਲਾਉਣ ਵਾਲੇ ਬੰਦੇ ਚੰਗੇ ਨੇ ਔਰ ਸਾਡੇ ਨਹੀਂ ਚੰਗੇਗੇ, ਨਹੀਂ ਤਾਂ ਸਾਡੀ ਦੁਰਦਸ਼ਾ ਨਾ ਹੁੰਦੀ। ਚਾਰ ਲੱਖ ਕਰੋੜ ਕਰਜ਼ਾ ਤੁਹਾਡੇ ਤੇ, ਪੰਜਾਬ ਸਿਰ, ਮੀਨ ਤੁਹਾਡੇ ਸਿਰ।
ਔਰ ਇੱਕ ਲੱਖ ਕਰੋੜ ਤੋਂ ਘੱਟ ਤੁਹਾਡੀ ਕਮਾਈ ਹੈ। ਉਹ ਵਿਆਜ ਦਾ ਪੈਸਾ ਵੀ ਤੁਸੀਂ ਕਰਜ਼ਾ ਲੈ ਕੇ ਮੋੜਦੇ ਹੋ ਔਰ ਕਰਜ਼ਾ ਵੀ ਤੁਹਾਨੂੰ ਅਠਾਰਾਂ ਪਰਸੈਂਟ ਤੇ ਮਿਲਦਾ ਹੈ। ਇਹ ਪੰਜਾਬ ਚਲਾਇਆ ਕੀ? ਇਹ ਸਾਰੀਆਂ ਸਰਕਾਰਾਂ ਜ਼ਿੰਮੇਦਾਰ ਨਹੀਂ, ਪਹਿਲਾਂ ਵਾਲੀਆਂ ਵੀ ਤੇ ਹੁਣ ਵਾਲੀ ਵੀ? ਕਰਜ਼ਾ ਕਿਹਦੇ ਸਿਰ ਹੋ ਰਿਹਾ? ਪੰਜਾਬੀਆਂ ਸਿਰ, ਨਾ ਕਿ ਇੰਨਾ ਸਿਰ। ਕੀ ਕੀਤਾ ਇਹਨਾਂ ਨੇ ਹੁਣ ਤੱਕ? ਜਿਹੜਾ ਲੀਡਰ ਬਣਦਾ ਉਹਦੀ ਜਾਇਦਾਦ ਵੱਧ ਜਾਂਦੀ ਹੈ। ਤੁਹਾਡੀ ਤਾਂ ਨਹੀਂ ਵਧੀ, ਸਾਡੀ ਤਾਂ ਨਹੀਂ ਵਧੀ, ਇਹਨਾਂ ਦੀ ਕਿਵੇਂ ਵੱਧ ਗਈ ਬਾਈ? ਮਾਈਨਿੰਗ ਆ, ਮਾਈਨਿੰਗ ਵਾਲੇ ਬੰਦੇ ਬਦਲਦੇ ਨਹੀਂ ਲੁੱਟਣ ਵਾਲੇ, ਤਾਂ ਕੌਣ ਰੋਕੂਗਾ ਇਹਨਾਂ ਨੂੰ? ਨੁਕਸਾਨ ਤਾਂ ਸਾਨੂੰ ਹੈ ਨਾ, ਤੇ ਰੋਕਾਂਗੇ ਵੀ ਅਸੀਂ। ਸੋ ਇਹ ਗੱਲਾਂ ਜ਼ਰੂਰੀ ਨੇ, ਜੁੜੋ ਨਾਲ ਤਾਂ ਹੀ ਆਪਾਂ ਰੋਕ ਪਾਵਾਂਗੇ ਇਹਨਾਂ ਨੂੰ।